ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤ ਰੱਖਣ। ਇੱਥੇ ਸੀ ਦੁਪਹਿਰ ਦਾ ਟਾਈਮ, ਸ਼ਾਇਦ ਦੁਪਹਿਰ ਦਾ ਵੀ ਨਹੀਂ ਸੀ, ਵਿੱਚ ਵਿਚਾਲਾ ਜਿਹਾ ਸੀਗਾ ਜੀ, ਬਾਰਾਂ ਕੁ ਬਾਰਾਂ ਕੁ ਵਜੇ ਦਾ, ਬਾਰਾਂ ਸਾਢੇ ਬਾਰਾਂ ਵਜੇ ਦਾ। ਕਿਉਂਕਿ ਮੰਮੀ ਜਿਵੇਂ ਆ ਜਾਂਦੇ ਨੇ ਆਪਦੀ ਡਿਊਟੀ ਤੋਂ ਨਾ, ਫਿਰ ਉਦੋਂ ਚਾਹ ਬਣਾਉਂਦੇ ਹੁੰਦੇ ਹਾਂ ਅਸੀਂ। ਮੇਰਾ ਤਾਂ ਇਹ ਹੋ ਜਾਂਦਾ ਵੀ ਮੈਂ ਤਾਂ ਰੋਟੀ ਲੇਟ ਖਾਂਦੀ ਹਾਂ ਜੀ, ਮੈਨੂੰ ਤਾਂ ਕਰਕੇ ਹੁੰਦਾ। ਕੁਛ ਸਾਨੂੰ ਇਹ ਹੋ ਜਾਂਦਾ ਵੀ ਚਲੋ ਹੈ ਨਾ, ਜਦ ਮੰਮੀ ਆ ਜਾਣਗੇ ਵੀ ਫਿਰ ਇਕੱਠਿਆਂ ਦੀ ਉਹ ਵੀ ਮੰਮੀ ਡੈਡੀ ਮੈਂ ਅਸੀਂ ਤਿੰਨੇ ਹੀ ਹੁੰਦੇ ਹਾਂ ਵੀ ਦਿਨ ਦੇ ਵਿੱਚ ਤਾਂ ਘਰ ਵੀ ਤਿੰਨਾਂ ਦੀ ਉਹ ਚਾਹ ਬਣ ਜੂਗੀ ਹੈ ਨਾ, ਤਾਂ ਕਰਕੇ ਫਿਰ ਉਹਨਾਂ ਦੇ ਆਇਆਂ 'ਤੇ ਹੀ। ਕੁਛ ਜਿਵੇਂ ਰੋਟੀ ਲੇਟ ਖਾਧੀ ਹੁੰਦੀ ਹੈ, ਫਿਰ ਤਾਂ ਵੀ ਇਹ ਚੀਜ਼ ਹੋ ਜਾਂਦੀ ਆ ਵੀ ਜਦੇ ਚਾਹ ਪੀ ਵੀ ਨਹੀਂ ਹੁੰਦੀ ਹੈਗੀ। ਬਸ ਇਸੇ ਕਰਕੇ ਮੈਂ ਇੱਥੇ ਲੱਗੀ ਸੀ ਚਾਹ ਬਣਾਉਣ। ਮੈਂ ਕਿਹਾ ਚਲ ਚਾਹ ਬਣਾਉਂਦੇ ਹਾਂ, ਚਾਹ ਪੀਂਦੇ ਹਾਂ, ਫਿਰ ਦੇਖਦੇ ਹਾਂ ਕੁਛ ਦੇਰ। ਚਲੋ ਜੀ, ਰੈ ਕੰਮ ਤਾਂ ਜਲਦੀ ਮੁੱਕ ਜਾਂਦੇ ਨੇ, ਰੈਸਟ ਰੈਸਟ ਆ, ਪਰ ਇਹ ਹੋ ਜਾਂਦਾ ਵੀ ਚਲੋ ਕੁਛ ਦੇਰ ਹਜੇ ਹੋਰ ਬੈਠਦੇ ਹਾਂ, ਜਦ ਨੂੰ ਫਤਿਹ ਆਊਗਾ ਵੀ ਫਤਿਹ ਦੇ ਆਏ ਅਤੇ ਫਿਰ ਥੋੜ੍ਹੇ ਜਿਹੇ ਦੁਪਹਿਰ ਦੇ ਕੰਮ ਕਾਰ ਜਿਹੇ ਹੋ ਜਾਂਦੇ ਨੇ। ਕਿਉਂਕਿ ਵੀ ਫਿਰ ਜਿਹੜੇ ਬਾਅਦ ਵਿੱਚ ਦੁਪਹਿਰ ਤੋਂ ਕੰਮ ਕਾਰ ਕਰਨੇ ਨੇ ਉਹ ਵੀ ਸ਼ੁਰੂ ਹੋ ਜਾਂਦੇ ਨੇ। ਨਾਲੇ ਫਿਰ ਤੁਹਾਨੂੰ ਪਤਾ ਹੈ ਨਾ ਬੱਚੇ ਦੇ ਆਏ 'ਤੇ ਥੋੜ੍ਹਾ ਜਿਹਾ ਐਂ ਹੋ ਜਾਂਦਾ, ਜੇ ਉਹ ਕੁਛ ਖਾਵੇ ਨਾ ਖਾਵੇ ਪਰ ਫਿਰ ਵੀ ਇਹ ਤਾਂ ਹੋ ਜਾਂਦਾ ਨਾ ਡੇਲੀ ਵੀ ਫਤਿਹ ਕੁਛ ਖਾਣਾ ਹੈ ਜਾਂ ਕਿਵੇਂ ਆ ਨਾ। ਨਾਲ ਦੀ ਨਾਲ ਮੈਂ ਚਾਹ ਬਣਾਈ ਸੀ, ਨਾਲ ਫਿਰ ਮੈਂ ਇੱਥੇ ਸਬਜ਼ੀ ਵੈਸੇ ਉਸ ਦਿਨ ਧੋ ਕੇ ਰੱਖੀਆਂ ਸੀ, ਪਰ ਫਿਰ ਵੀ ਮੈਨੂੰ ਇਹ ਸੀ, ਮੈਂ ਕਿਹਾ ਚੱਲ ਇੱਕ ਵਾਰੀ ਨਾ ਵੀ ਹੋਰ ਪਾਣੀ ਕੱਢ ਦਿੰਦੀ ਹਾਂ ਵਿੱਚ 'ਚ ਵੀ ਧੋ ਧੋ ਕੇ ਰੱਖ ਦਿੰਦੀ ਹਾਂ ਵੀ ਜਦ ਨੂੰ ਇਹਨਾਂ ਦਾ ਪਾਣੀ ਨੁੱਚੜ ਜੂਗਾ। ਵੀ ਫਿਰ ਕਰਦੇ ਹਾਂ ਜੀ ਸ਼ਾਮ ਦੀ ਸਬਜ਼ੀ ਦੀ ਤਿਆਰੀ, ਕਿਉਂਕਿ ਅੱਜ ਸਬਜ਼ੀ ਬਣਾਉਣੀ ਸੀ ਜਿਹੜੀ ਇਹਦੇ ਪਾਪਾ ਲੈ ਕੇ ਆਏ ਸੀਗੇ ਕੁੰਦਰੂ। ਵੈਸੇ ਜੀ ਅਸੀਂ ਜਾਣੀ ਮਤਲਬ ਇੱਧਰ ਆਪਣੇ ਏਰੀਏ ਤਾਂ ਕੁੰਦਰੂ ਹੀ ਕਹਿੰਦੇ ਨੇ, ਜਿਹੜੇ ਚਿੱਬੜਾਂ ਵਰਗੇ ਹੁੰਦੇ ਨੇ ਉੱਦਾਂ ਦੀ ਹੈ ਨਾ। ਹੁਣ ਪੀਂਦੇ ਹਾਂ ਜੀ ਚਾਹ, ਫਿਰ ਤੁਹਾਨੂੰ ਮਿਲਦੇ ਹਾਂ ਬਾਅਦ ਵਿੱਚ। ਲਓ ਜੀ, ਫਿਰ ਜਦ ਨੂੰ ਅੱਜ ਇਹਦੇ ਪਾਪਾ ਥੋੜ੍ਹੇ ਜਿਹੇ ਜਲਦੀ ਆ ਗਏ ਸੀ, ਉਹਨਾਂ ਨੂੰ ਛੇਤੀ ਛੁੱਟੀ ਹੋ ਗਈ ਸੀਗੀ ਡਿਊਟੀ ਤੋਂ, ਤਾਂ ਕਰਕੇ ਉਹ ਆ ਗਏ ਸੀ ਮੈਨੂੰ ਲੱਗਦਾ ਦੋ ਕੁ ਵਜੇ ਸ਼ਾਇਦ, ਦੋ ਢਾਈ ਕੁ ਵਜੇ ਆ ਗਏ ਸੀ। ਫਿਰ ਉੱਥੋਂ ਆ ਕੇ ਫਿਰ ਉਹਨਾਂ ਨੇ ਪੀਤਾ ਚਾਹ ਪਾਣੀ, ਕਿਉਂਕਿ ਸ ਅਸੀਂ ਜਾ ਕੇ ਆਉਣਾ ਸੀਗਾ ਅਮਲੋਹ, ਸਾਡੀ ਉੱਥੇ ਦੀ ਸਲਾਹ ਸੀ। ਤਾਂ ਕਰਕੇ ਫਿਰ ਅਸੀਂ ਕਿਹਾ ਵੀ ਚੱਲ ਜਿਹੜੇ ਕੰਮ ਕਾਰ ਕਰਨ ਵਾਲੇ ਨੇ ਉਹ ਕੁਛ। ਫਿਰ ਇਹ ਸੀਗਾ ਜਿਹੜਾ ਆਪਣੇ ਅੰਦਰ ਇਹ ਖੜ੍ਹਾ ਸੀ ਇੱਕ ਅੰਬ ਦਾ ਬੂਟਾ, ਇੱਕ ਦੋ ਕੁ ਨਾ ਅਸੀਂ ਮਾਲੀਆਂ ਨੂੰ ਵੀ ਇਹ ਦਿਖਾਇਆ ਏ ਵੀ ਦੇਖਿਓ ਤਾਂ ਚਲੋ ਆਪਾਂ ਨੂੰ ਨਹੀਂ ਪਛਾਣ ਹੈਗੀ, ਇਹ ਨਾ ਆਪਦੇ ਆਪ ਹੀ ਬੂਟਾ ਹੋਇਆ ਸੀ, ਜਿਵੇਂ ਆਪਾਂ ਅੰਬ ਵਗੈਰਾ ਖਾਂਦੇ ਹਾਂ ਨਾ। ਉਹ ਮੰਮੀ ਨੇ ਅਸਲ ਦੇ ਵਿੱਚ ਨਾ ਇੱਕ ਜਗ੍ਹਾ ਗਿਟਕਾਂ ਸਿੱਟਤੀਆਂ ਸੀ। ਅੱਜ ਨਾ ਫਤਿਹ ਦੇ ਪਾਪਾ ਨੂੰ ਜਲਦੀ ਛੁੱਟੀ ਹੋ ਗਈ ਅਤੇ ਮੈਨੂੰ ਜਿਵੇਂ ਤੁਹਾਨੂੰ ਮੈਂ ਦਿਖਾਇਆ ਸੀ ਨਾ ਵੀ ਪਹਿਲਾਂ ਕੱਲ੍ਹ ਬਲੋਗ ਦੇ ਵਿੱਚ ਦਿਖਾਇਆ ਸੀਗਾ ਵੀ ਬੂਟੇ ਲਏ ਨੇ। ਕੱਲ੍ਹ ਐਕਚੁਅਲੀ ਮੀਂਹ ਆ ਗਿਆ ਤਾਂ ਕਰਕੇ ਬੂਟੇ ਲੱਗੇ ਨਹੀਂ ਹੈਗੇ। ਕੁਛ ਸ਼ਾਮ ਨੂੰ ਇਹਨਾਂ ਦੇ ਫਤਿਹ ਦੇ ਤਾਏ ਨੇ ਨੂੰ ਕੋਈ ਕੰਮ ਸੀਗਾ, ਉਹਨਾਂ ਨੇ ਕਹਿਤਾ ਸੀਗਾ ਵੀ ਮੇਰੇ ਨਾਲ ਕਰਵਾ ਦੀ ਹੈ ਨਾ। ਉੱਧਰ ਬਿਜ਼ੀ ਹੋ ਗਏ ਅਤੇ ਫਿਰ ਹੁਣ ਅੱਜ ਹੋ ਗਈ ਇਹਨਾਂ ਨੂੰ ਜਲਦੀ ਛੁੱਟੀ, ਆ ਗਏ ਘਰੇ। ਹੁਣ ਦੇਖਦੇ ਨੇ ਨਾ, ਉਹਨਾਂ ਨੂੰ ਨਾ ਗੁੱਸਾ ਆਇਆ ਪਿਆ ਇਹ ਚੀਜ਼ ਦਾ ਵੀ ਪਹਿਲਾਂ ਛੁੱਟੀ ਕਦੇ ਨਹੀਂ ਹੋਣੀ ਚਾਹੀਦੀ, ਵੀ ਕੋਈ ਨਾ ਕੋਈ ਕੰਮ ਕੱਢਿਆ ਹੋਇਆ ਹੁੰਦਾ। ਤੁਹਾਨੂੰ ਦਿਖਾਉਂਦੀ ਹਾਂ। ਅਸਲ ਦੇ ਵਿੱਚ ਨਾ ਬੂਟੇ ਲਗਾਉਣ ਵਾਲੇ ਨੇ, ਉਹ ਬੂਟੇ ਲਾਉਣ ਨੂੰ ਮੈਂ ਕਿਹਾ ਮੈਂ ਕਿਹਾ ਵੀ ਚਲੋ ਹੁਣ ਲਾ ਲਓ। ਨਹੀਂ ਪਰ ਮੈਂ ਇਹ ਥੋੜ੍ਹਾ ਕਿਹਾ ਸੀਗਾ ਨਾ ਵੀ ਧੁੱਪ 'ਚ ਲਗਾ ਲਓ, ਮੈਂ ਤਾਂ ਇਹ ਕਿਹਾ ਸੀਗਾ ਵੀ ਚੱਲ ਐਂ ਕਰਿਓ ਵੀ ਥੋੜ੍ਹੀ ਦੇਰ ਹੋਰ ਰੁਕ ਜਾਓ, ਸ਼ਾਮ ਜਿਹੇ ਨੂੰ ਲਗਾ ਲਿਓ ਨਾ। ਕਹਿੰਦੇ ਸ਼ਾਮ ਨੂੰ ਫਿਰ ਹੋਰ ਸ਼ਾਮ ਦੇ ਕੰਮ ਕਾਰ ਹੋ ਜਾਣੇ ਨੇ ਨਾ। ਹੁਣ ਬੂਟੇ ਲਾਉਣ ਲੱਗੇ ਨੇ, ਨਾਲੇ ਬਾਕੀ ਦੇਖਦੇ ਹਾਂ ਜੀ ਹੁਣ ਵੀ ਕਿੰਨੀਆਂ ਕੁ ਜੱਟ ਨੂੰ ਚੜੀਆਂ ਹੋਈਆਂ ਨੇ ਨਾ ਕਿ ਚੀਜ਼ ਕਿ ਚੀਜ਼ੀਆਂ। ਨਹੀਂ ਪਰ ਉਹ ਐਵੇਂ ਨਹੀਂ ਕਰਦੇ ਹੈਗੇ, ਐਂ ਤਾਂ ਜੇ ਕੋਈ ਕਹਿ ਦੋ ਨਾ ਕੋਈ ਕੰਮ ਫਿਰ ਕਰ ਦਿੰਦੇ ਹੁੰਦੇ ਨੇ। ਪਰ ਫਿਰ ਵੀ ਥੋੜ੍ਹਾ ਜਿਹਾ ਤਾਂ ਹੋ ਜਾਂਦਾ ਨਾ ਨਾ ਵੀ ਨਹੀਂ ਤਾਂ ਫਿਰ ਆ ਕੇ ਰੈਸਟ ਕਰਨੀ ਸੀ ਦੋ ਘੰਟੇ। ਫਿਰ ਦਿਖਾਉਂਦੀ ਹਾਂ ਤੁਹਾਨੂੰ ਬੂਟੇ ਲਗਾ ਕੇ। ਉਹ ਨਾ ਤਾਂ ਕਰਕੇ ਆਪ ਹੋਇਆ ਹੋਇਆ ਸੀ ਜੀ ਅੰਬ, ਫਿਰ ਉਹ ਬਾਹਰ ਮਤਲਬ ਆਪਣੀ ਜਿਹੜਾ ਫਰੰਟ ਸਾਈਡ 'ਤੇ ਛੱਡੀ ਹੋਈ ਹੈ ਜਗ੍ਹਾ, ਉੱਥੇ ਲਗਾਇਆ ਹੋਇਆ, ਲਗਾ ਕੇ ਆਂਦਾ। ਹੁਣ ਦੇਖਦੇ ਹਾਂ ਜੀ ਕਿ ਹੈਗਾ ਤਾਂ ਵੱਡਾ, ਹੋ ਤਾਂ ਗਿਆ ਵੱਡਾ, ਵੀ ਕਿਵੇਂ ਜੜਦਾ। ਫਿਰ ਇੱਥੇ ਫਤਿਹ ਦੇ ਪਾਪਾ ਅੰਦਰ ਜਿਹੜੇ ਬੂਟੇ ਲਗਾਉਣੇ ਸੀ ਉਹਨਾਂ ਦੀ ਤਿਆਰੀ ਲੱਗੇ, ਉਹ ਮਤਲਬ ਲਗਾ ਰਹੇ ਸੀ। ਕੁਛ ਥੋੜ੍ਹੀ ਜਿਹੀਆਂ ਮਤਲਬ ਇੱਟਾਂ ਸਹੀ ਕਰਨ ਵਾਲੀਆਂ ਸੀਗੀਆਂ, ਉਹ ਜਿਵੇਂ ਪਾਣੀ ਜਾਂਦਾ ਹੈ ਜਾਂ ਉਹ ਆ, ਉਹ ਬੂਟੇ ਆ ਜਿਹੜੇ ਬੂਟੇ ਲਗਾਏ ਹੋਏ ਨੇ ਨਾ ਵੀ ਉਹਨਾਂ ਕੋਲ ਰੁਕ ਜਾਂਦਾ, ਇਹਦੇ ਕਰਕੇ ਫਿਰ ਉਹ ਥੋੜ੍ਹੀ ਜਿਹੀ ਉੱਚੀਆਂ 'ਚ ਕਰਨ ਲੱਗੇ ਸੀ। ਮੈਂ ਲੱਗੀ ਸੀ ਸਬਜ਼ੀ ਦੀ ਤਿਆਰੀ ਕਰਨ। ਮੈਂ ਕਿਹਾ ਵੀ ਚੱਲ ਥੋੜ੍ਹਾ ਜਿਹਾ ਮਨੋਰੰਜਨ ਹੋ ਜੂਗਾ ਹੈ ਨਾ, ਇਕੱਲੇ ਬੰਦੇ ਦਾ ਜੀ ਕੰਮ ਕਰਨ ਨੂੰ ਹੈ ਨਾ ਜੀਅ ਵੀ ਨਹੀਂ ਕਰਦਾ ਹੈਗਾ ਕੋਈ। ਜੇ ਕੋਲ ਨਾ ਬੋਰ ਵਾਲਾ ਜਿਹਾ ਹੁੰਦਾ ਰਹੇ ਫਿਰ ਥੋੜ੍ਹਾ ਸਹੀ ਰਹਿੰਦਾ ਹੈ ਨਾ, ਫਿਰ ਲੱਗੇ ਰਹਿੰਦਾ ਬੰਦਾ ਕੰਮ ਕਾਰ, ਨਹੀਂ ਫਿਰ ਬੋਰ ਜਿਹਾ ਹੋ ਜਾਂਦਾ। ਫਿਰ ਮੰਮੀ ਲੈ ਆਏ ਸੀ ਚਾਹ। ਟਾਈਮ ਤਾਂ ਤਕਰੀਬਨ ਇੱਥੇ ਹੈਗਾ ਸੀ ਸ਼ਾਇਦ ਪੰਜ ਕੁ ਵੱਜ ਗਏ ਸੀਗੇ। ਅੱਜ ਚਾਹ ਹੀ ਚਾਹ ਚੱਲੀ ਹੈ ਜੀ, <laughs> ਚਾਹ ਪੀ ਲਈ, ਪਰ ਅਸੀਂ ਉਦੋਂ ਨਹੀਂ ਸੀ ਪੀਤੀ, ਇਹਦੇ ਪਾਪਾ ਨੇ ਆ ਕੇ ਪੀਤੀ ਸੀ। ਪਰ ਹੁਣ ਚਾਹ ਬਣਾਈ ਸੀਗੀ, ਉਹ ਕਹਿੰਦੇ ਵੀ ਮੈਂ ਤਾਂ ਲੈਣੀ ਨਹੀਂ, ਵੀ ਮੈਂ ਤਾਂ ਬਿਲਕੁਲ ਥੋੜ੍ਹੀ ਜਿਹੀ ਲੈਣੀ ਆ। ਸਾਨੂੰ ਤਾਂ ਜੀ ਇਹ ਸੀਗਾ ਵੀ ਜਿਵੇਂ ਅਸੀਂ ਤਾਂ ਫਿਰ ਪਹਿਲਾਂ ਜ ਜਲਦੀ ਜ਼ਿਆਦਾ ਪੀਤੀ ਹੋਈ ਸੀ ਨਾ ਚਾਹ, ਤਾਂ ਕਰਕੇ ਸੀ ਬਸ ਇਸੇ ਕਰਕੇ ਕਈ ਵਾਰ ਬਣ ਲਈ ਜੀ ਬਸ ਚਾਹ ਹੀ ਚਾਹ ਹੁੰਦੀ ਰਹਿ ਗਈ ਅੱਜ ਤਾਂ। ਮੈਂ ਲੱਗੀ ਸੀ ਸਬਜ਼ੀ ਬਣਾਉਣ। ਦੇਖੋ ਜੀ ਤੁਸੀਂ ਕਿਚਨ 'ਚ ਵਰਤੇ ਜਾਣ ਵਾਲਾ ਹੈਲਮਟ, ਕਿਉਂਕਿ ਇਹ ਢੱਕਣ ਨਾਲ ਨਾ ਮਤਲਬ ਉਹਦੇ ਵਿੱਚੋਂ ਨਾ ਛਿੱਟੇ ਪੈਂਦੇ ਸੀ ਤੇਲ ਦੇ, ਫਿਰ ਉਹ ਰੁਕ ਗਏ ਸੀ ਜੀ। ਤੁਸੀਂ ਵੀ ਟਰਾਈ ਕਰ ਸਕਦੇ ਹੋ। ਬਣਾਉਣ ਮੈਂ ਕਿਹਾ ਵੀ ਚਲੋ ਉਨੀ ਦੇਰ 'ਚ ਮੈਂ ਸਬਜ਼ੀ ਬਣਾ ਲੈਂਦੀ ਹਾਂ। ਦਾਲ ਅੱਜ ਰੱਖਤੀ ਸੀ ਬਾਹਰ ਚੁੱਲ੍ਹੇ 'ਤੇ ਬਣਨੀ, ਅੱਜ ਬਣਾਉਣੀ ਸੀ ਨਾਲ ਮੂੰਗੀ ਮਸਰੀ ਜੀ। ਨਾਲ ਮੈਂ ਲੱਗੀ ਸੀ ਜਿਹੜੇ ਕੁੰਦਰੂ ਸੀ ਉਹ ਸਬਜ਼ੀ ਕਰਨ, ਪਰ ਜ ਉਦੋਂ ਤੱਕ ਫਤਿਹ ਆਪਣੇ ਪਾਪਾ ਦੇ ਨਾਲ ਲੱਗਿਆ ਸੀ ਕੰਮ ਕਰਾਉਣ। ਫਿਰ ਉਹਨੂੰ ਵੀ ਭੁੱਖ ਲੱਗੀ, ਉਹਦੇ ਨਾਲ ਜੋ ਲਾਗੇ ਚਿਪਸ ਜੇ ਫਰਾਈ ਵਾਲੇ ਹੱਥ ਹੈਗੇ ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਵੀ ਉਹ ਤਾਂ ਪੰਜ ਦਸ ਕੁ ਪੀਸ ਸੀਗੇ ਮਸਾਂ ਹੀ ਰੱਖੇ ਹੋਏ, ਪਰ ਉਹਨੂੰ ਅੱਜ ਲੱਭਣ ਕਰਕੇ ਫਿਰ ਇਹ ਹੋ ਗਿਆ, ਕਹਿੰਦਾ ਲੈ ਮੰਮਾ, ਕਹਿੰਦਾ ਤੁਸੀਂ ਸਬਜ਼ੀ ਉਹ ਕਰਨ ਲੱਗੇ ਉਹਦੇ ਵਿੱਚ ਹੀ। ਫਿਰ ਉਹਨੂੰ ਆਪਦਾ ਲਾਹਾ ਲੱਗ ਗਿਆ ਹੈ ਨਾ, ਉਹ ਲੈ ਗਿਆ ਸੀ ਬਣਾਉਣ ਨਾਲ। ਫਿਰ ਮੈਨੂੰ ਕੌਫੀ ਨੂੰ ਔਡਰ ਲੱਗ ਗਿਆ ਸੀ, ਕਹਿੰਦਾ ਮੰਮਾ ਆਹ ਪਈ ਆ ਪਾਊਚ ਅਤੇ ਮੈਨੂੰ ਨਾ ਕੌਫੀ ਬਣਾ ਕੇ ਦੇ ਦਿਓ। ਮੈਂ ਕਿਹਾ ਚਲੋ ਜੀ ਠੀਕ ਆ, ਸਰਪੰਚ ਸਾਹਿਬ ਦਾ ਕਿਹਾ ਸਿਰ ਮੱਥੇ ਹੈ ਨਾ। ਇੱਦਾਂ ਹੱਸਦੀ ਸੀ ਉਹਨੂੰ ਬਸ। ਹੁਣ ਉਹ ਆਪਦੇ ਉਹ ਲੈ ਚੱਲਿਆ। ਇਹ ਨਾ ਮੈਂ ਐਕਚੁਅਲੀ ਸਬਜ਼ੀ ਬਣਾਈ ਸੀਗੀ, ਜਿਵੇਂ ਮੈਂ ਨਾ ਹੁਣ ਉਹ ਹੈਗੇ ਸੀ ਕੁੰਦਰੂ, ਉੱਦਾਂ ਹੀ ਨਾ ਮੈਂ ਲੰਬੀ ਲੰਬੀ ਕਟਿੰਗ ਕਰਕੇ ਚਾਰ ਚਾਰ ਪੀਸ ਬਣਾ ਲਏ ਸੀ ਉਹਨਾਂ ਦੇ। ਬਣਾ ਕੇ ਨਾ ਮੈਂ ਥੋੜ੍ਹੇ ਜਿਹੇ ਫਰਾਈ ਕਰਕੇ ਕੱਢ ਲਏ ਸੀ, ਜਿਵੇਂ ਆਪਾਂ ਨਾ ਫਰਾਈ ਸਬਜ਼ੀ ਬਣਾਉਂਦੇ ਹਾਂ, ਜਿਵੇਂ ਆਪਾਂ ਨਾ ਮਿਕਸ ਸਬਜ਼ੀ ਬਣਾਉਂਦੇ ਹਾਂ ਵੀ ਥੋੜ੍ਹਾ ਜਿਹਾ ਤੇਲ ਪਾ ਕੇ, ਉਹ ਨਾ ਮੈਂ ਉੱਦਾਂ ਸੇਕ ਲਵਾ ਕੇ ਥੋੜ੍ਹੀ ਥੋੜ੍ਹੀ ਜਾਣੀ ਰੋਸਟ ਦੀ ਆਹ ਕਰਕੇ ਸੇਕ ਜਿਹਾ ਲਵਾ ਲਵਾ ਕੇ ਬਸ ਰੋਸਟ ਕਰਕੇ ਕੱਢ ਲਈ ਸੀਗੀ, ਮਤਲਬ ਜ਼ਿਆਦਾ ਫਰਾਈ ਨਹੀਂ ਸੀ ਕੀਤੀ। ਫਿਰ ਉਹਦੇ ਵਿੱਚ ਹੀ ਜਿਹੜਾ ਥੋੜ੍ਹਾ ਜਿਹਾ ਤੇਲ ਬਚਿਆ ਸੀ, ਉਹਦੇ ਵਿੱਚ ਮੈਂ ਪਾਤੇ ਸੀ ਪਿਆਜ਼ ਭੁੰਨ ਹੋਣੇ। ਜਦੋਂ ਪਿਆਜ਼ ਵੀ ਮੈਂ ਲੰਬੀ ਜਿਹੀ ਕਟਿੰਗ ਕੀਤੀ ਸੀ, ਉਹ ਜਦੋਂ ਪਿਆਜ਼ ਚੰਗੀ ਤਰ੍ਹਾਂ ਭੁੰਨ ਹੋ ਗਏ, ਮਤਲਬ ਗੋਲਡਨ ਹੋ ਗਏ ਸੀ, ਉਹਦੇ ਵਿੱਚ ਹੀ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਸਬਜ਼ੀ ਪਾ ਦੂੰਗੀ ਨਾਲ। ਦੇਖੋ ਜੀ, ਮੈਂ ਕੌਫੀ ਬਣਾਉਣ ਲੱਗੀ ਸੀ ਅੱਜ, ਮੈਂ ਨਾ ਇਹਦੇ ਸ਼ੇਕਰ ਦੇ ਵਿੱਚ ਹੀ ਬਣਾਤੀ ਸੀ। ਦੇਖ ਸਕਦੇ ਹੋ ਵੀ ਕਿੰਨੀ ਸੋਹਣੀ ਝੱਗ ਬਣੀ ਹੋਈ ਆ ਉਹਦੀ, ਜਿਵੇਂ ਆਪਾਂ ਬਣਾਉਂਦੇ। ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਇਹਦੇ ਵਿੱਚ ਹੀ ਬਣਾ ਦਿੰਦੀ ਹਾਂ, ਵੀ ਫਿਰ ਇੱਦਾਂ ਹੀ ਇਹਦੇ ਵਿੱਚ ਦੁੱਧ ਪਾ ਪਾ ਕੇ ਵੀ ਫਿਰ ਉਹ ਸ਼ੇਕਰ ਰਾਹੀਂ ਉਹ ਪੀ ਲੂਗਾ ਜੀ ਉਹ ਵੀ। ਚਲੋ ਮੈਨੂੰ ਇਹ ਮੈਂ ਕਿਹਾ ਵੀ ਇਹਦੇ ਵਿੱਚ ਜੀ ਸੌਖੀ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਏਅਰ ਟਾਈਟ ਚਾਹੀਦਾ। ਆਹ ਦੇਖੋ ਜੀ, ਨਾਲ ਦੀ ਨਾਲ ਮੈਂ ਨਾ ਪਿਆਜ਼ ਜਦੋਂ ਗੋਲਡਨ ਗੋਲਡਨ ਬਰਾਊਨ ਹੋ ਗਏ ਸੀ, ਮੈਂ ਸਬਜ਼ੀ ਪਾਤੀ ਸੀ, ਉੱਪਰ ਪਾਤੇ ਸੀ ਜੀ ਸੁੱਕੇ ਹੀ ਮਸਾਲੇ। ਬਸ ਜੀ ਫਿਰ ਦੋ ਕੁ ਮਿੰਟ ਸੇਕ ਲਵਾਇਆ ਸੀ। ਦੇਖ ਸਕਦੇ ਹੋ ਤੁਸੀਂ ਸਬਜ਼ੀ ਦਾ ਕਲਰ ਬਹੁਤ ਸੋਹਣਾ ਆਇਆ ਸੀ, ਇਸ ਮਤਲਬ ਜਿਵੇਂ ਨਾ ਟੇਸਟੀ ਵੀ ਸਾਰਿਆਂ ਨੂੰ ਬਹੁਤ ਲੱਗੀ ਸੀ। ਅਸੀਂ ਜਿਵੇਂ ਘੱਟ ਬਣਾਈ ਜੀ, ਅਸੀਂ ਕਦੇ ਬਾਹਲੀ ਜ਼ਿਆਦਾ ਬਣਾਈ ਨਹੀਂ ਹੈਗੀ, ਤਾਂ ਕਰਕੇ ਵੀ ਜਿਵੇਂ ਫਤਿਹ ਤਾਂ ਘੱਟ ਹੀ, ਜਿਵੇਂ ਇਹਦੇ ਥੋੜ੍ਹੇ ਜਿਹੇ ਤੁਹਾਨੂੰ ਪਤਾ ਹੈ ਨਾ ਬੱਚਿਆਂ ਦੇ ਘੱਟ ਨਖਰੇ ਥੱਲੇ ਆਉਂਦੀਆਂ ਸਬਜ਼ੀਆਂ, ਪਰ ਉਹਨੂੰ ਵੀ ਬਹੁਤ ਟੇਸਟੀ ਲੱਗੀ ਸੀ। ਕੁਛ ਨਾਲ ਦਾਲ ਬਣਾ ਲਈ ਸੀ ਹੈ ਨਾ, ਦਾਲ ਦੇ ਨਾਲ ਮਤਲਬ ਇੱਦਾਂ ਦੀ ਸਬਜ਼ੀ ਬਹੁਤ ਸਵਾਦ ਲੱਗਦੀ ਆ। ਉਸ ਤੋਂ ਬਾਅਦ ਫਿਰ ਸ਼ਾਮ ਨੂੰ ਧੋਤੇ ਹੋਏ ਸੀ ਕੱਪੜੇ, ਕਿਉਂਕਿ ਅੱਜ ਸੁਬਾਹ ਵੀ ਜਿਵੇਂ ਪਹਿਲਾਂ ਤਾਂ ਮੀਂਹ ਆ ਗਿਆ ਜੀ, ਪੰਜ ਕੁ ਵਜੇ ਹੀ ਆ ਗਿਆ ਸੀ, ਹਾਂਜੀ, ਪੰਜ ਤੋਂ ਛੇ ਕੁ ਵਜੇ ਤੱਕ। ਫਿਰ ਪਰ ਇਹ ਸੀਗਾ ਵੀ ਜਿਵੇਂ ਹੋਰ ਕੰਮ ਕਾਰ ਕਰਦੇ ਕੁਛ ਇਹ ਹੋ ਜਾਂਦਾ, ਜਿਵੇਂ ਇੱਕ ਵਾਰੀ ਮੀਂਹ ਆ ਗਿਆ ਹੈ ਨਾ, ਫਿਰ ਐਂ ਹੁੰਦਾ ਵੀ ਕਿਤੇ ਸ਼ਾਇਦ ਦਿਨ 'ਚ, ਪਰ ਕਈ ਵਾਰੀ ਨਾ ਮਨ ਜਿਹਾ ਮੁੱਕਰ ਗਿਆ ਸੀ ਬਸ ਜੀ। ਫਿਰ ਸ਼ਾਮ ਨੂੰ ਧੋਤੇ ਸੀ ਕੱਪੜੇ, ਫਿਰ ਸ਼ਾਮ ਨੂੰ ਧੋਣ ਕਰਕੇ ਨਾ ਫਿਰ ਮੈਨੂੰ ਇਹ ਸੀ, ਮੈਂ ਅਸੀਂ ਕਿਹਾ ਵੀ ਚੱਲ ਇੱਥੇ ਅੰਦਰ ਨਾ ਸ਼ੈੱਡ ਥੱਲੇ ਤਾਰ 'ਤੇ ਫੋਲ ਦਿੰਦੇ ਹਾਂ, ਵੀ ਸ਼ਾਮ ਨੂੰ ਕੁਛ ਨਾ ਕੁਛ ਰਾਤੋਂ ਰਾਤ ਥੋੜ੍ਹੀ ਬਹੁਤੀ ਹਵਾ ਲੱਗ ਜੂਗੀ। ਵੈਸੇ ਤਾਂ ਹੁਣ ਵੈਦਰ ਚੇਂਜ ਕਰਕੇ ਨਾ ਮਤਲਬ ਕੋਈ ਵੀ ਕੱਪੜੇ ਸੁੱਕਣ ਸਾਕਣ ਵਾਲਾ ਤਾਂ ਕੋਈ ਗੁੰਜਾਇਸ਼ ਹੁੰਦੀ ਨਹੀਂ ਹੈਗੀ।
ਜਿਵੇਂ ਬਰਸਾਤ ਦੇ ਦਿਨਾਂ 'ਚ ਘੱਟ ਉਹ ਹੋ ਜਾਂਦਾ ਜੀ। ਪਰ ਫਿਰ ਵੀ ਚੱਲ ਇਹ ਸੀਗਾ ਵੀ ਸਵੇਰ ਨੂੰ ਬਾਹਰ ਤਾਰ 'ਤੇ ਫੁੱਲ ਜਾਣਗੇ, ਵੀ ਹੁਣ ਚਲੋ ਅੰਦਰ ਨਾਲੋਂ ਇੱਥੇ ਸੌਖਾ ਹੈ ਜੀ। ਸਾਰੇ ਰੋਟੀ ਖਾ ਹਟੇ ਸੀ, ਬਸ ਜੀ ਆਪਾਂ ਹੀ ਰਹਿ ਗਏ ਸੀ ਇਕੱਲੇ। ਫਿਰ ਇੱਥੇ ਮੈਂ ਲੱਗੀ ਸੀ ਰੋਟੀ ਖਾਣ। ਫਤਿਹ ਕੁਛ ਫੋਨ 'ਤੇ ਕਰਨ ਲੱਗਿਆ ਸੀ, ਮੈਂ ਬਾਅਦ ਵਿੱਚ ਮੈਨੂੰ ਪਤਾ ਲੱਗਿਆ ਨਾਲ ਲੱਗ ਗਿਆ ਸੀ ਫਿਰ ਮਾਂ ਦੀ ਵੀਡੀਓ ਬਣਾਉਣ। ਐਕਚੁਅਲੀ ਅਸੀਂ ਮਾਂ ਪੁੱਤ ਕੋਈ ਗੱਲਾਂ ਕਰਦੇ ਸੀ ਕਿਸੇ ਚੀਜ਼ ਬਾਰੇ, ਕੁਛ ਪੁੱਛਦਾ ਸੀਗਾ। ਉਹਨੇ ਵੀ ਆਪਦਾ ਇੱਕ ਚੈਨਲ ਬਣਾਇਆ ਏ। ਥੋੜ੍ਹੇ ਜਿਹੇ ਦਿਨ ਜਣੀ ਹਜੇ ਆਪਦੀ ਮਤਲਬ ਸਟਾਰਟਿੰਗ ਦੀ ਚੰਗੀ ਤਰ੍ਹਾਂ ਕਰ ਲਵੇ, ਫਿਰ ਆਪਾਂ ਦੱਸਦੇ ਹਾਂ ਜੀ ਉਹਨੇ ਕੀ ਚੈਨਲ ਬਣਾਇਆ ਏ। ਬਸ ਜੀ ਹੁਣ ਆਪਾਂ ਕਰਦੇ blog the end. Okay, bye, take care. Like, share, comment ਕਰਨਾ ਕਦੇ ਨਾ ਭੁੱਲੋ ਜੀ। ਹਜੇ ਤਾਂ ਜੀ ਬਲੌਗ ਦੀ ਹੈ ਨਾ ਕਹਿੰਦੇ ਹੁੰਦੇ ਨੇ ਨਵੀਂ ਨਵੀਂ ਸ਼ੁਰੂਆਤ ਆ, ਹੌਲੀ ਹੌਲੀ ਸਿੱਖ ਜਾਂਗੇ ਵੀ ਫਿਰ ਵਧੀਆ ਵੀ ਬਣ ਜਾਂਗੇ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਮੇਰੇ ਬਲੌਗ ਨੂੰ ਪਿਆਰ ਕਰਨ ਲਈ।